ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜੋਬਨ ਦੇ ਫਾਰਮ ਤੇ ਦੋ ਨਗ ਗਾਵਾਂ ਦੇ ਵਿੱਚ ਤੇ ਅੱਜ ਵੱਡੀਆਂ ਆਫਰਾਂ ਹੋਣਗੀਆਂ ਜੀ। ਗਾਵਾਂ ਦੋਵਾਂ ਥੱਲੇ ਦੁੱਧ ਵੀ ਤਕਰੀਬਨ ਦਸ ਤੋਂ ਪਲੱਸ ਹੀ ਹੋਊਗਾ ਤੇ ਰੇਟ ਅੱਜ ਦੇ ਹੋਣਗੇ ਜੀ ਬਿਲਕੁਲ ਨਾਰਮਲ, ਜਿਹਦੇ ਵਿੱਚ ਕੋਈ ਛੱਬੀ ਛੱਬੀ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਗਾਵਾਂ ਦਾ ਅੱਜ ਦਾ ਜਿਹੜਾ ਮੁੱਲ ਹੋਊਗਾ ਜੀ। ਬਾਕੀ ਫੁੱਲ ਵੀਡੀਓ ਤੁਸੀਂ ਜ਼ਰੂਰ ਵੇਖਿਓ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਗੱਲਬਾਤ ਕਰਦੇ ਆ ਬਾਈ ਨਾਲ, ਡਿਟੇਲ ਸਾਰੀ ਪੁੱਛਦੇ ਆ, ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ, ਕਿਰਪਾ ਜੀ।
ਚੱਲੀ ਜਾਂਦਾ ਕੰਮ?
ਚੱਲੀ ਜਾਂਦਾ ਜੀ।
ਅੱਜ ਬਾਬਾ ਟਾਈਮ ਹੋ ਗਿਆ ਜੀ।
ਅੱਜ ਵੀ ਉਹ ਕੰਮ ਕੁੰਮ ਕਰਦੇ ਕੁਰਦੇ ਰਹੇ ਘਰੇ, ਦੋ ਕੁ ਦਿਨ ਉਧਰ ਲੰਘ ਲੰਘ ਜੀ।
ਅੱਛਾ,
ਇਹ ਫਿਰ ਮਾਲ ਆਇਆ, ਮਾਲ ਵਿਕ ਗਿਆ।
ਚੱਲ ਬੋਲ ਫਿਰ ਐਡਰੈਸ ਇੱਕ ਵਾਰੀ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਵੇਰੇ ਅੰਮ੍ਰਿਤਸਰ।
ਹਾਂਜੀ, ਹਾਂ,
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਓਕੇ ਜੀ।
ਹਾਂਜੀ, ਨਾ ਜੀ।
ਨਾ ਜੋਬਨ, ਅੱਜ ਫਿਰ ਆਫਰ ਹੀ ਉੜਦੀ ਵਾਲੇ ਬੋਲ।
ਅੱਜ ਆਫਰਾਂ ਹੀ ਆ। ਅੱਜ ਭਲਕੇ ਵਿਆਹ ਜਾਣਾ ਤੇ ਗਾਵਾਂ ਵੇਚ ਦੇਣੀਆਂ ਏ।
ਅੱਛਾ ਅੱਛਾ, ਗਾਵਾਂ ਵੇਚ ਕੇ ਵਿਆਹ ਵੇਖਣਾ।
ਗਾਵਾਂ ਵੇਚ ਕੇ ਜਾਣਾ ਏ, ਪੱਠੇ ਪਾਉਣ ਦਾ ਧਿਆਨ ਨਹੀਂ ਰੱਖਣਾ ਮੈਂ।
ਲਓ ਜੀ, ਕਰਿਓ ਚੈੱਕ ਦੋਸਤੋ, ਬਾਈ ਕਹਿੰਦਾ ਵੀ ਕੱਲ ਨੂੰ ਵਿਆਹ ਵੇਖਣਾ ਵਾ ਤੇ ਰੇਟ ਅੱਜ ਉੜਦੀਆਂ ਵਾਲੇ। ਅੱਛਾ ਅੱਛਾ,
ਐ ਗਾਂ ਕੋ ਦੁੱਧ ਵੀਰ ਜੀ ਹੋਊਗਾ ਬਾਰਾਂ ਕਿਲੋ, ਦੇਣੀ ਦਸ ਕਿਲੋ ਕਰਕੇ। ਉਹ ਬੱਚਾ ਜੀ, ਬੱਚਾ ਮਗਰ ਬੱਚਾ ਜੀ।
ਬੱਚਾ ਕੀ? ਆ ਲਓ ਜੀ, ਬੱਚਾ ਜੀ ਮਗਰ ਦੇ।
ਅੱਜ ਬਾਰਾਂ ਤੇਰਾਂ ਦਿਨਾਂ ਦੀ ਗਾਂ ਸੂਈ ਜੀ, ਪੰਦਰਾਂ ਦਿਨਾਂ ਦੀ ਸੂਈ ਹੋਊਗੀ ਤੇ ਭੂਰ ਛੱਟੇ ਦੀ ਥਣ ਵੱਧ ਘੱਟ ਦੀ ਗਾਰੰਟੀ ਹੋਊਗੀ।
ਅੱਛਾ ਜੀ, ਠੀਕ ਹੈ ਜੀ। ਹੂੰ, ਦਸ ਕਿਲੋ ਕਰਕੇ ਹੈ ਨਾ, ਤੇ ਕਿੰਨੇ ਦੀ ਦੇ ਦੇਣੀ ਗਾਂ ਜੀ?
ਆਪਾਂ ਦਸ ਕਿਲੋ ਕਰਕੇ ਗਾਂ ਦੇਣੀ ਜੀ। ਹਾਂ, ਇਹ ਗਾਂ ਦੀ ਦੇਣੀ ਛੱਬੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ।
ਪੰਜੀ ਹਜ਼ਾਰ ਦੀ ਹੋ ਗਈ। ਵੇਖ ਲੈ, ਹੋਰ ਕੋਈ ਚਾਹੀਦੀ ਕੱਢ ਦੇ।
ਮੈਂ ਨਾ ਦੇ ਦਾਂਗੇ ਤੇ ਮੈਂ ਨਾ ਪੰਜੀ ਹਜ਼ਾਰ ਦੀ ਗਾਂ ਦੇ ਦਾਂਗੇ, ਦੁੱਧ ਦਸ ਕਿਲੋ ਹੋਊਗਾ, ਚਵਾ ਕੇ ਦਵਾਂਗੇ ਦੋ ਟਾਈਮ ਇੱਥੇ।
ਤਾਜੀ ਸੂਈ ਜੇ ਦੋਸਤੋ।
ਹਾਂ, ਪੰਦਰਾਂ ਦਿਨਾਂ ਦੀ ਗਾਂ ਸੂਈ ਜੇ, ਮੈਲਾ ਡਈ ਜੇ ਮਾਰਨ ਗਾਂ।
ਆ ਲਓ ਜੀ, ਪੰਦਰਾਂ ਦਿਨ ਦਾ ਸੂਆ, ਸੂਆ ਦੂਜਾ, ਸੂਆ ਦੂਜਾ,
ਹਾਂਜੀ, ਅਜੇ ਪੱਠੇ ਪੁੱਠੇ ਪਾਏ ਨਹੀਂ, ਸਵੇਰ ਦੇ ਮਾਲ ਸਾਰੇ ਭੁੱਖਾ ਜੀ,
ਸੂਆ ਦੂਜਾ, ਬੱਚਾ ਮਗਰ ਵੱਛਾ। ਆਹ ਬੜੇ ਰੋੜੇ ਤੇਰੇ ਥੱਲੇ ਮੋਟੇ ਮੋਟੇ ਜਿਹੜੀ ਚੁੱਭਦੇ ਜਦੋਂ ਪੈਰਾਂ 'ਚ ਪਖਾਉਂਦੇ ਨਾ।
ਇੱਕ ਬੱਤੀ ਨਹੀਂ ਆਉਂਦੀ
ਆ ਲਓ ਜੀ, ਕਰੋ ਚੈੱਕ। ਪੰਦਰਾਂ ਪੰਦਰਾਂ ਦਿਨ ਦਾ ਟਾਈਮ ਤੇ।
ਵੀਰ ਜੀ। ਬਾਕੀ ਪਤਾ ਕੀ ਗੱਲ ਜੀ, ਜੇ ਤੋਂ ਦੁੱਧ ਦਸ ਕਿਲੋ ਜੇ ਨਾ, ਉਹ ਤੋਂ ਦਸ ਕਿਲੋ ਕਰਕੇ ਵਿਕਣੀ ਜੀ।
ਹਾਂ ਠੀਕ ਹੈ ਜੀ,
ਜੇ ਤੋਂ ਦੁੱਧ ਵੀਹ ਕਿਲੋ, ਵੀਹ ਕਿਲੋ ਹੀ ਜਾਣੀ ਜੀ।
ਠੀਕ ਹੈ ਜੀ।
ਹਾਂਜੀ, ਹਾਂ, ਕੋਈ ਵੀਰ ਵੱਡੀ ਗਾਂ ਵਾਲਾ ਫੋਨ ਨਾ ਲਾਵੇ ਵੀਹ ਕਿਲੋ ਵਾਲੀ ਦਾ, ਇਹੋ ਹੀ ਗਾਵਾਂ ਜੀ ਤੇ ਇਹੋ ਹੀ ਵਿਕਣੀਆਂ ਜੀ।
ਅੱਜ ਫਿਰ ਨਿੱਕੇ ਮੁੱਲ ਲੈਂਦੇ ਨਾ। ਚਲੋ ਜੀ, ਤੁਰ ਲੈ ਜਾਓ ਇਹਨੂੰ। ਹਾਂਜੀ, ਲਓ ਜੀ, ਕਰਿਓ ਚੈੱਕ। ਇਹਦਾ ਮੁੱਲ ਆ ਜੇ ਉੜਦੀਆਂ ਵਾਲਾ ਹੀ।
ਪੰਜੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਤੁਹਾਡਾ ਹੈ।
ਇਹ ਪੰਜੀ ਹਜ਼ਾਰ ਰੁਪਏ ਦੀ ਆਪਾਂ ਗਾਂ ਦੇਣੀ ਆ ਅੱਜ, ਕੋਈ ਅਠਾਈ ਨਹੀਂ ਮੁੱਲ ਕਰਨਾ, ਕੋਈ ਤੀਹ ਨਹੀਂ ਕਰਨਾ, ਕੋਈ ਪੈਂਤੀ ਨਹੀਂ ਕਰਨਾ ਇਹਦਾ, ਤੇ ਪੰਜੀ ਹਜ਼ਾਰ ਦੀ ਗਾਂ ਦੇਣੀ ਆ।
ਹਾਂਜੀ, ਪੰਜੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਮੌਕੇ ਤੇ, ਹੈ ਨਾ ਜੀ?
ਹਾਂਜੀ ਹਾਂਜੀ।
ਦਸ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰੇ ਜੀ।
ਭਾਵੇਂ ਕੋਈ ਵੰਗਾ ਪਾ ਕੇ ਚੋਲੇ, ਭਾਵੇਂ ਕੋਈ ਜਿੱਦਾਂ ਮਰਜ਼ੀ ਚੋਲੇ, ਕੋਈ ਬਾਣੀ ਭਾਵੇਂ ਕੋਈ ਫੱਟੀ ਡਾਹ ਕੇ ਚੋਵੇ, ਕੋਈ ਭੈਣ ਚੋਵੇ, ਨਿਆਣਾ ਚੋਵੇ, ਕਰਮ ਵਾਲੀ ਨੂੰ ਕੋਈ ਗੱਲ ਹੀ ਨਹੀਂ।
ਆਓ ਜੀ, ਆਓ ਜੀ, ਦੋ ਨੰਬਰ ਤੇ।
ਠੰਡੀ ਤੇਰੀ ਫੁੱਲ ਹੋਊਗੀ।
ਠੀਕ ਹੈ ਜੀ, ਦੱਸੋ।
ਬਾਕੀ ਬਾਕੀ ਨਿੱਗਰ ਲੇਵੇ ਦੀ ਆ, ਜਿੰਨੀ ਜੋਗੀ ਸਾਫ ਆ।
ਆ ਹਾਂਜੀ, ਹਾਂ ਠੀਕ ਹੈ ਜੀ।
ਹਾਂ,
ਤੇ ਦੋ ਨੰਬਰ
ਇਹ ਵੀ ਗਾਂ ਸੂਈ ਆ, ਇਹਨੂੰ ਸੂਈ ਨਾਲ ਕੋਈ ਪੰਜਵਾਂ ਛੇਵਾਂ ਦਿਨ ਹੋਊਗਾ।
ਇਹਦੇ ਮਗਰ ਜੋਬਨ ਬੱਚਾ, ਇਹਦੇ ਮਗਰ ਬੱਚਾ ਹੀ ਹੈ।
ਇਹ ਤੋਂ ਮਗਰ ਬੱਚਾ ਜੀ। ਹਾਂਜੀ, ਇਹਦੇ ਮਗਰ ਬੱਚਾ ਜੀ।
ਲਓ ਜੀ, ਇਹਦੇ ਮਗਰ ਬੱਚਾ, ਦੋਵਾਂ ਦੇ ਮਗਰ ਬੱਚੇ।
ਹਾਂਜੀ, ਇਹ ਤੋਂ ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਇਹਦਾ ਦੁੱਧ ਜਿਹੜਾ ਹੋਊਗਾ ਤੇਰਾਂ ਕਿਲੋ ਹੋਊਗਾ ਦੋ ਡੰਗਾਂ ਦਾ।
ਹੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨਾਲ ਪੰਜਵਾਂ ਛੇਵਾਂ ਦਿਨ ਜੀ, ਇਹ ਨਾੜੂ ਨਾਲ।
ਤੇਰਾਂ ਕਿਲੋ ਦਾ ਮੰਨ ਕੇ ਕੋਈ ਸੌਦਾ ਕਰ ਲੇ, ਬਾਰਾਂ ਕਿਲੋ ਸੌਦਾ ਹੋ ਜੇ, ਹੈ ਨਾ ਜੀ?
ਹਾਂਜੀ, ਬਾਰਾਂ ਕਿਲੋ ਕਰਕੇ ਦਾਂਗੇ। ਹਾਂ,
ਤੇ ਇਹਦਾ ਇਹਦਾ ਜੋਬਨ ਰੇਟ
ਇਹ ਬੱਤੀ ਹਜ਼ਾਰ ਦੀ ਦੇ ਦਾਂਗੇ, ਤੀਹ ਹਜ਼ਾਰ ਦੀ।
ਬੱਤੀ ਹਜ਼ਾਰ ਦੀ, ਤੀਹ ਹਜ਼ਾਰ ਦੀ, ਇੱਕ ਵਾਰੀ
ਹਾਂ, ਕੋਈ ਪੈਂਤੀ ਨਹੀਂ ਕਰਨਾ, ਕੋਈ ਚਾਲੀ ਨਹੀਂ ਕਰਨਾ, ਤੀਹ ਹਜ਼ਾਰ ਦੀ ਗਾਂ ਦੇ ਦਾਂਗੇ।
ਇੱਕ ਵਾਰੀ ਕੱਢ ਮਾਨਤਾ ਜਿੰਨਾ ਕਰਨਾ।
ਦੋ ਹਜ਼ਾਰ ਰੁਪਏ ਛੱਡ ਦਾਂਗੇ।
ਦੋ ਹਜ਼ਾਰ, ਅਠਾਈ ਹਜ਼ਾਰ ਹੋ ਗਿਆ, ਬਰਾਬਰ ਕਰ ਦੀ ਤੂੰ
ਨਹੀਂ, ਇਹ ਅਠਾਈ ਦੀ ਦਾਂਗੇ, ਅਠਾਈ ਦੀ ਦਾਂਗੇ, ਦੇ ਦਾਂਗੇ ਛੱਬੀ ਹਜ਼ਾਰ ਦੀ ਦੇ ਦਾਂਗੇ।
ਹੈਂ। ਚੱਲ ਛੱਬੀ ਹਜ਼ਾਰ ਰੁਪਇਆ ਹੋ ਗਿਆ। ਲਓ ਜੀ, ਇਕਵੰਜਾ ਹਜ਼ਾਰ ਰੁਪਇਆ ਰੇਟ ਆ। ਉਹ ਨਹੀਂ, ਸੌਰੀ, ਛੱਬੀ ਹਜ਼ਾਰ ਰੁਪਇਆ ਰੇਟ, ਜੋੜੇ ਦਾ ਇਕਵੰਜਾ ਹਜ਼ਾਰ ਰੁਪਇਆ।
ਸਾਰੇ ਭੈਣ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਵੀ ਹੌਲੇ ਭਾਅ ਵਾਲੀ ਗਾਂ ਲਿਆਓ।
ਹਾਂਜੀ ਹਾਂਜੀ ਹਾਂਜੀ, ਆ ਲਓ ਜੀ, ਕਰਿਓ ਚੈੱਕ।
ਤੇ
ਫੋਨ ਮੇਰਾ ਵੀ ਸਾਇਲੈਂਟ ਕਰ ਲਾ।
ਲਓ ਵੀਰ ਜੀ, ਇਹ ਤੋਂ ਦੁੱਧ ਦੇ ਵਿੱਚ ਤੇਰਾਂ ਕਿਲੋ, ਬਾਰਾਂ ਕਿਲੋ ਕਰਕੇ ਦਾਂਗੇ।
ਲਓ ਜੀ, ਤੇਰਾਂ ਕਿਲੋ ਤੇ ਬਾਰਾਂ ਕਿਲੋ ਦਾ ਸੌਦਾ ਹੋਊਗਾ ਜੀ, ਹੈ ਨਾ ਜੀ?
ਹਾਂ, ਥਣ ਚਾਰੇ ਓਕੇ ਹੋਣਗੇ, ਕੋਈ ਭੂਰ ਛੱਟਾ ਨਿਕਲੇ, ਕੋਈ ਥਣ ਘੱਟ ਵੱਧ ਨਿਕਲੇ, ਵੱਛੀ ਲੱਦ ਕੇ ਵਾਪਸ ਕਰ ਦੀ।
ਠੀਕ ਹੈ ਜੀ, ਆ ਲਓ ਜੀ, ਕਰਿਓ ਚੈੱਕ। ਤੇ ਇਹਦੀ ਜਿਹੜੀ ਅੱਜ ਦੀ ਹੈਗੀ ਆ,
ਇਹ ਨਹੀਂ ਵੀ ਪੈਸੇ ਵਰਤ ਲਏ ਆ, ਪੈਸੇ ਬੋਝ ਪਾ ਲਏ ਆ ਤੇ ਮੁੜ ਕੇ ਆਪਾਂ ਅਗਲਾ ਫੋਨ ਨਹੀਂ ਚੁੱਕਣਾ।
ਹਾਂ ਠੀਕ ਹੈ ਜੀ,
ਚਲੋ ਗੱਲ ਗੱਲ ਕਰਨੀ ਤੇ ਕਿਸੇ ਦੀ ਚਾਹੀਦੀ ਨਹੀਂ ਆ।
ਹਾਂ
ਕੱਲ ਕੋਈ ਵੀਰ ਫੋਨ ਲਾ ਕੇ ਆਖਣਾ ਆਂਦਾ ਵੀਰ ਕਿਸੇ ਕੋਲ ਡੰਗਰ ਦਾ ਫੋਨ ਨਹੀਂ ਵੀਰ ਨਹੀਂ ਚੁੱਕਦੇ, ਤੇ ਫੋਨ ਚੁੱਕਿਆ ਕਰੋ ਭੈਣ ਭਰਾ, ਜੇ ਤਬਾਰ ਕਰਕੇ ਚੀਜ਼ ਲੈਂਦਾ ਫਿਰ ਫੋਨ ਗੱਲ ਕਰਿਆ ਕਰੋ।
ਹਾਂ ਠੀਕ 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 ਹੈ ਜੀ।
ਹਾਂ,
ਲਓ ਜੀ, ਤੋਰੋ ਜੀ। ਲੈ
ਐ ਐਡੀ ਦੂਰੋਂ ਭੈਣ ਭਰਾ ਮਾਂ ਨਾਲ ਫੋਨ ਲਾਉਂਦਾ, ਤਬਾਰ ਕੇ ਤਬਾਰ ਨਾਲ ਚੀਜ਼ ਲੈਂਦਾ ਆ, ਉਹਦੇ ਨਾਲ ਗੱਲ ਕਰਿਆ ਕਰੋ।
ਹਾਂਜੀ ਹਾਂਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਇਹ ਤੋਂ ਦੁੱਧ ਨੂੰ ਤੇਰਾਂ ਕਿਲੋ, ਤੇਰਾਂ ਬਾਰਾਂ ਕਿਲੋ ਕਰਕੇ ਦੇਣੀ ਆ। ਥਣ ਵੱਧ ਘੱਟ ਦੀ ਗਰੰਟੀ ਹੋਊਗੀ, ਭੂਰ ਛੱਟੇ ਦੀ ਹੋਊਗੀ।
ਇਹ ਵੀ ਨਿੱਗਰ ਬਹਾਨੇ ਦੀ ਹੈ ਨਾ।
ਹਾਂ, ਅੱਜ ਮੈਲਾ ਮੂਲਾ ਮਾਰ ਕੇ ਦੁੱਧ ਸੋਲਾਂ ਸਤਾਰਾਂ ਕਿਲੋ ਕਰ ਦੂਗੀ ਨਾ, ਸਾਂਭਣ ਸੁੰਭਣ ਵਾਲੀ ਆ, ਮਾਲ ਨਾ ਥੋੜਾ ਜਿਹਾ ਨਾ ਕੇ ਘਰੋਂ ਆਇਆ ਏ।
ਠੀਕ ਹੈ ਜੀ। ਰੇਟ ਇਹਦਾ ਵੀ ਦੋਸਤੋ ਉੜਦੀਆਂ ਵਾਲਾ ਛੱਬੀ ਹਜ਼ਾਰ ਦੇ ਵਿੱਚ ਇਹਦਾ ਅੱਜ ਦਾ ਜਿਹੜਾ ਰੇਟ ਹੋਊਗਾ, ਤੇ ਉਹਦੇ ਵਿੱਚੋਂ ਵੀ ਛੱਬੀ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਛੱਬੀ ਦੇ ਪੰਜੀ ਬਣ ਗਿਆ ਜੀ ਇਕਵੰਜਾ ਹਜ਼ਾਰ ਰੁਪਏ, ਹੈ ਨਾ ਜੀ?
ਹਾਂਜੀ, ਪੰਜਾਹ ਦੀਆਂ ਦੇ ਦਾਂਗੇ ਯਾਰ, ਪੰਜਾਹ ਦੇ ਦਾਂਗੇ, ਹੋਰ ਦੱਸ ਆ ਦੇ ਦਾਂਗੇ।
ਦੋਵਾਂ ਗਾਵਾਂ ਦੇ ਜੇ ਕੋਈ ਜੋੜਾ ਚੁੱਕ ਲੂ ਤਾਂ ਪੰਜਾਹ ਹਜ਼ਾਰ ਦਾ, ਪੰਜੀ ਪੰਜੀ ਦਾ ਉੜਦੀ ਵਾਲਾ ਮੁੱਲ। ਲਓ ਜੀ, ਤਗੜੀਆਂ ਆਫਰਾਂ ਜੀ। ਦੁੱਧ ਵੀ ਮਤਲਬ ਹਾਜ਼ਰ
ਇਹ ਤੋਂ ਦੁੱਧ ਬਾਰਾਂ ਕਿਲੋ ਮਿਣ ਕੇ ਦਾਂਗੇ, ਲੀਟਰ ਨਾਲ ਦੋ ਦੋ ਚਵਾ ਕੇ ਦਵਾਂਗੇ ਦੋ ਟਾਈਮ, ਉਹ ਤੋਂ ਦਸ ਕਿਲੋ ਜੀ।
ਉਹਦੇ ਨਾਲ ਦਸ ਕਿਲੋ।
ਜਰਸੀ ਦਾ ਬੱਚਾ ਆ ਜੀ, ਦੋਵਾਂ ਮਗਰ ਬੱਚੇ ਜੀ।
ਠੀਕ ਹੈ, ਦੋਵਾਂ ਮਗਰ ਵੱਛੇ ਹੈ ਨਾ ਜੀ।
ਹਾਂਜੀ
ਦੋ ਨੰਬਰ ਵਾਲੀ ਗਾਂ ਦਾ ਬੱਚਾ ਉਹ ਬਦਾਮੀ ਰੰਗ, ਤੇ ਜਿਹੜੀ ਆਪਣੇ
ਹਾਂਜੀ ਹਾਂਜੀ। ਪੂਰ ਛੱਟੇ ਦੀ ਗਰੰਟੀ ਹੋਊਗੀ, ਥਾਂ ਦੀ ਵੱਧ ਘੱਟ ਦੀ ਗਰੰਟੀ ਹੋਊਗੀ। ਇਹ ਸ਼ਾਮਾਂ ਤੱਕ ਇੰਨੀਆਂ ਹੋਰ ਬਣ ਜਾਣੀਆਂ ਜੀ।
ਹੂੰ ਠੀਕ ਹੈ ਜੀ। ਵੀਡੀਓ ਬਣਾਉਣ ਦਾ ਟਾਈਮ ਕੋਈ ਹੈਗਾ ਜੀ ਦੁਪਹਿਰ ਤੱਕ ਕੋਈ ਸਾਢੇ ਕੁ ਗਿਆਰਾਂ ਵਜੇ ਦਾ।
ਹਾਂਜੀ, ਸਵੇਰੇ ਪੰਜ ਵਜੇ ਦੀ ਚਵਾਈ ਜੀ।
ਆ ਲਓ ਜੀ, ਕਰਿਓ ਚੈੱਕ। ਠੀਕ ਹੈ ਜੀ।
ਹਾਂਜੀ,
ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀ ਪਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਬਾਈ ਦਾ ਜੋਬਨ, ਫੋਨ ਨੰਬਰ ਕਿਹੜਾ ਫੇਰ ਬੋਲ ਦਿਓ ਜੀ, ਫੋਨ ਨੰਬਰ ਬੋਲੋ ਜੀ।
ਫੋਨ ਨੰਬਰ ਵੀਰ ਜੀ ਹੈਗਾ ਨੱਬੇ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਨਾ ਜੋਬਨ, ਪਿੰਡ ਚਾਟੀਵਿੰਡ, ਤਹਿਸੀਲ ਅੰਮ੍ਰਿਤਸਰ।
ਹਾਂਜੀ,
ਤੇ ਇਹੋ ਹੀ ਗਾਵਾਂ ਜੇ, ਤੇ ਇੱਥੋਂ ਮੇਰਾ ਵੀਰ ਆਪਦੀਆਂ ਵੇਚ ਆ ਕੇ ਖੜੋ, ਕੋਈ ਗੁੱਸੇ ਗਿਲੇ ਨਹੀਂ, ਤੁਸੀਂ ਪੈਸੇ ਦੇਣੇ।
ਓਕੇ ਜੀ, ਧੰਨਵਾਦ ਜੀ।
ਹਾਂ।